ਮਿੱਤਰੋ, ਘੋੜਾ ਭਾਲਦੇ ਹੋ ਨਾ, ਤੁਹਾਨੂੰ ਘੋੜਾ ਦਿਖਾਉਣ ਲੱਗਿਆ। ਬਹੁਤ ਹੀ ਚੰਗੀ ਬਲੱਡ ਲਾਈਨ ਦਾ ਤੇ ਨਾਂ ਚੱਲਦਾ ਘੋੜੇ ਦਾ, ਸਿੱਕਾ ਹੀ ਚੱਲਦਾ, ਤੁਸੀਂ ਐਂ ਸਮਝੋ। ਤੇ ਉਸ ਘੋੜੇ ਦਾ ਇਹ ਬੱਚਾ ਤੇ ਘੋੜਾ ਜਿਹੜਾ ਇਹ ਆ ਬਰੀਡਿੰਗ ਵਾਸਤੇ ਬਹੁਤ ਚੰਗਾ ਘੋੜਾ ਗਾ। ਤੇ ਘੋੜੇ ਦੀ ਜਿਹੜੀਆਂ ਬਣਤਰਾਂ ਨੇ ਬਹੁਤ ਸੋਹਣੀਆਂ ਨੇ, ਟੌਪ ਕਲਾਸ ਦਾ ਘੋੜਾ, ਹਰ ਪੱਖ ਤੋਂ ਮਜ਼ਬੂਤ ਆ ਘੋੜਾ। ਤੁਸੀਂ ਦੇਖ ਸਕਦੇ ਹੋ ਸਾਹਮਣੇ ਧੌਣ ਵਗੈਰਾ, ਮੂੰਹ, ਪਿੱਠ ਪੁੜਾ, ਬਾਡੀ ਦਾ ਸਾਰੇ ਪਾਸਿਓਂ ਮਜ਼ਬੂਤੀ 'ਚ ਆ ਘੋੜਾ, ਕਿਸੇ ਪਾਸਿਓਂ ਕੋਈ ਘਾਟ ਨਹੀਂ ਘੋੜੇ ਦੇ ਵਿੱਚ। ਬਾਈ ਇਸ ਘੋੜੇ ਨੂੰ ਸੇਲ ਕਰਨਾ ਚਾਹੁੰਦੇ ਨੇ ਤੇ ਇਹਦੀ ਆਪਾਂ ਡਿਟੇਲ ਆ ਜਿਹੜੀ ਤੁਹਾਨੂੰ ਸਾਰੀ ਸਾਂਝੀ ਕਰਾਂਗੇ ਆਪਾਂ ਵੀਡੀਓ 'ਚ। ਤੁਸੀਂ ਘੋੜੇ ਦੀ ਖੜਨੀ ਖੁੜਨੀ ਚੈੱਕ ਕਰੋ, ਬਹੁਤ ਚੰਗਾ ਘੋੜਾ ਗਾ। ਜੇ ਕਿਸੇ ਨੇ ਘਰੇ ਕੋਈ ਸਾਹਣ ਰੱਖਣਾ ਵੀ ਆਪਾਂ ਬਰੀਡਿੰਗ ਵਾਸਤੇ, ਸਟੱਡ ਸਰਵਿਸ ਵਾਸਤੇ ਜਾਂ ਕਿਸੇ ਨੇ ਰੱਖਣਾ ਘੋੜਾ, ਉਹਦੇ ਲਈ ਚੰਗਾ ਗਾ ਇਹ। ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਕਰਵਾਉਣੀ ਆ ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ, ਤੁਸੀਂ ਆਪਣੇ ਨੰਬਰ ਤੇ ਆਪਣੇ ਜਾਨਵਰ ਦੀ ਫੋਟੋ ਵੀਡੀਓ ਭੇਜ ਸਕਦੇ ਹੋ। ਆਪਾਂ ਤੁਹਾਡੇ ਜਾਨਵਰ ਦੀ ਐਡ ਆਪਣੇ ਚੈਨਲ ਤੇ ਲਾ ਦਾਂਗੇ ਦੋਸਤੋ। ਤੇ ਨਵੇਂ ਮਿੱਤਰ ਪਿਆਰਿਆਂ ਨੂੰ ਬੇਨਤੀ ਆ ਵੀ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੱਬ ਕੇ, ਤਾਂ ਜੋ ਵੀਡੀਓ ਹੋਰ ਮਿੱਤਰ ਪਿਆਰਿਆਂ ਤੱਕ ਆਪਣੀ ਪਹੁੰਚ ਸਕੇ। ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਫਾਰਮ ਦੀ ਕੋਈ ਐਡ ਕਰਵਾਉਣੀ ਆ, ਘੋੜੀਆਂ ਸੇਲ ਪਰਚੇਜ ਦੀ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ ਦੋਸਤੋ। ਤੇ ਬਾਕੀ ਗੱਲ ਕਰਦੇ ਹਾਂ ਆਪਾਂ ਇਸ ਘੋੜੇ ਦੀ। ਤੇ ਜਿਹੜਾ ਘੋੜਾ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਫੋਰ ਸੇਲ ਆ। ਤੇ ਘੋੜੇ ਦੀ ਤੁਸੀਂ ਖੜਨੀ ਵਗੈਰਾ ਚੈੱਕ ਕਰੋ, ਬਹੁਤ ਸੋਹਣਾ ਤੇ ਬਾਕਮਾਲ ਘੋੜਾ ਤੇ ਬਰੀਡਿੰਗ ਵਾਸਤੇ ਬਹੁਤ ਚੰਗਾ ਘੋੜਾ। ਇਹ ਅਰਜਨ ਰੌਲੀ ਵਾਲਾ ਘੋੜਾ ਜਿਹੜਾ, ਉਸ ਘੋੜੇ ਦਾ ਇਹ ਬੱਚਾ ਦੋਸਤੋ। ਵਾਲ ਭੌਰੀਆਂ ਦਾ ਬਾਈ ਕਹਿੰਦਾ ਬਿਲਕੁਲ ਸਾਫ਼ ਆ। ਘੋੜੇ ਦੀਆਂ ਤੁਸੀਂ ਕੱਟ ਕੰਡੀਸ਼ਨਾਂ ਚੈੱਕ ਕਰੋ, ਧੌਣ ਵਗੈਰਾ, ਬਾਡੀ, ਪਿੱਠ ਪੁੜਾ ਤੇ ਮੂੰਹ ਮਾਂ ਦਾ ਸਾਰੇ ਪਾਸਿਓਂ ਐਨ ਓਕੇ ਆ ਘੋੜਾ। ਤੇ ਵਾਲ ਭੌਰੀਆਂ ਦਾ ਬਿਲਕੁਲ ਸਾਫ਼ ਆ। ਤੇ ਫੁਲਕਾਰੀ ਪਿੰਡੇ ਤੇ ਤਾਂ ਹੈ ਨਹੀਂ, ਬਾਈ ਕਹਿੰਦੇ ਵੀ ਕੰਨਾਂ ਤੇ ਆ ਥੋੜ੍ਹੀ ਜਿਹੀ ਫੁਲਕਾਰੀ, ਬਾਕੀ ਸਾਰੇ ਪਾਸਿਓਂ ਸਾਫ਼ ਆ। ਮਜ਼ਬੂਤੀ ਦੇ ਪੱਖ ਤੋਂ ਸੋਹਣਾ ਘੋੜਾ। ਜੇ ਕਿਸੇ ਨੇ ਬਰੀਡਿੰਗ ਵਾਸਤੇ ਆਪਣੇ ਫਾਰਮ ਤੇ ਰੱਖਣਾ, ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਪੰਜਾਰੇ ਇਹ ਲੱਗਿਆ ਬਾਈ ਕਹਿੰਦਾ ਹੁਣੇ। ਅਰਜਨ ਰੌਲੀ ਵਾਲੇ ਘੋੜੇ ਦਾ ਜਿਹੜਾ ਇਹ ਬੱਚਾ ਗਾ, ਕੰਨਾਂ ਤੇ ਥੋੜ੍ਹੀ ਜਿਹੀ ਫੁਲਕਾਰੀ ਆ, ਬਾਕੀ ਸਾਰੇ ਪਾਸਿਓਂ ਸਾਫ਼ ਆ। ਤੇ ਜੇ ਕਿਸੇ ਮਿੱਤਰ ਪਿਆਰੇ ਨੂੰ ਇਹ ਘੋੜਾ ਪਸੰਦ ਆਉਂਦਾ ਤਾਂ ਬਾਈ ਨਾਲ ਗੱਲਬਾਤ ਕਰ ਲਿਓ। ਘੋੜਾ ਚੰਗਾ ਗਾ ਦੋਸਤੋ ਤੇ 65 ਇੰਚ ਘੋੜੇ ਦੀ ਹਾਈਟ ਆ। ਜਿੰਨੀ ਕੁ ਡਿਟੇਲ ਆ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ, ਮਾਲਕ ਵੀਰਾਂ ਨੇ ਦੱਸੀ ਆ ਜਿੰਨੀ ਕੁ। ਤੇ ਬਾਕੀ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਜਾ ਕੇ ਘੋੜਾ ਦੇਖ ਪਰਖ ਕੇ, ਹਾਈਟ ਵਗੈਰਾ, ਬਾਡੀ ਬੁੱਡੀ ਦਾ ਸਵਾਰੀ ਵਗੈਰਾ ਕਰਕੇ ਤੁਸੀਂ ਘੋੜਾ ਇਹ ਖਰੀਦ ਸਕਦੇ ਹੋ ਦੋਸਤੋ। ਬਾਕੀ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਨੰਬਰ ਵੀ ਸਕਰੀਨ ਤੇ ਚੱਲ ਰਿਹਾ, ਜੇ ਕਿਸੇ ਨੇ ਐਡ ਲਗਵਾਉਣੀ ਆ ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਵੀਡੀਓ ਵੇਖਣ ਲਈ ਸਾਰੇ ਮਿੱਤਰਾਂ ਦਾ ਧੰਨਵਾਦ।